ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਵਾ ਜੀ, ਸਾਡੇ ਸ਼ਹਿਰ ਖੰਨੇ ਦੇ ਵਿੱਚ A S management and trust ਦਾ ਜਿਹੜਾ ਇਲੈਕਸ਼ਨ ਹੈ ਇੱਕ ਸਤੰਬਰ ਨੂੰ ਹੋਣ ਜਾ ਰਿਹਾ ਵਾ। ਇਸ ਵਾਰੀ ਨਵੀਆਂ ਕਾਫੀ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ ਜੀ। ਪਹਿਲਾਂ ਇਹਦੇ ਵਿੱਚ ਦੋ ਰਵਾਇਤੀ ਪੈਨਲ ਹੀ ਕੰਟੈਸਟ ਕਰਦੇ ਸੀ, ਇਸ ਵਾਰੀ ਗਵਰਨਮੈਂਟ ਸਪੋਰਟਡ ਤੀਜਾ ਪੈਨਲ ਵੀ ਕੰਟੈਸਟ ਕਰਨ ਜਾ ਰਿਹਾ ਵਾ। ਮੈਂਬਰਾਂ ਦੀ ਗਿਣਤੀ ਹੈ ਤਰਤਾਲੀ ਹੋ ਗਈ ਹੈ ਜੀ ਤੇ ਟੋਟਲ ਤਿੰਨ ਪੈਨਲ ਹੋ ਚੁੱਕੇ ਨੇ। ਸਾਡੇ A V eighteen ਵੱਲੋਂ ਇੱਕ ਡਰਾਈਵ ਚਲਾਈ ਜਾ ਰਹੀ ਹੈ ਜੀ, ਜਿਹਦੇ ਵਿੱਚ ਤਿੰਨੇ ਪੈਨਲਾਂ ਦੇ ਸਾਰੇ ਉਮੀਦਵਾਰਾਂ ਨੂੰ ਸਾਡੇ ਵੱਲੋਂ ਖੁੱਲ੍ਹਾ ਸੱਦਾ ਵਾ ਕਿ ਉਹ ਸਾਡੇ ਵਾਲੇ ਪਲੇਟਫਾਰਮ ਤੇ ਆ ਕੇ ਆਪਣੀਆਂ ਥੋਟਸ, ਆਪਣੇ ਜੋ ਉਹਨਾਂ ਦੇ ਪਲਾਨਸ ਨੇ, ਬੈਨੀਫਿਟ ਦੇ ਸਟਰਕਚਰ ਨੇ, ਉਹ ਪਬਲਿਕ ਨਾਲ ਤੇ ਵੋਟਰ ਨਾਲ ਸਾਂਝੇ ਕਰਨ, ਤਾਂ ਕਿ ਉਹਨਾਂ ਨੂੰ ਵੀ ਸਹੂਲੀਅਤ ਹੋ ਜਾਵੇ, ਉਹਨਾਂ ਦੀ ਰੀਚ ਵੋਟਰ ਤੇ ਸ਼ਹਿਰ ਵਾਸੀਆਂ ਤੱਕ ਹੋ ਜਾਵੇ ਤੇ ਵੋਟਰਾਂ ਤੱਕ ਇਹ ਮੈਸੇਜ ਆਵੇ ਕਿ ਇਹ ਜਿਹੜੇ ਨੁਮਾਇੰਦੇ ਖੜ੍ਹੇ ਨੇ, ਉਮੀਦਵਾਰ ਜਿਹੜੇ ਖੜ੍ਹੇ ਨੇ, ਇਹ ਕਿਸ ਹਿਸਾਬ ਦੇ ਵਿੱਚ ਨੇ ਤੇ ਇਹ ਅਦਾਰਿਆਂ ਦੇ ਬੈਨੀਫਿਟ ਲਈ ਕੀ ਕਰ ਸਕਦੇ ਨੇ। ਉਸੇ ਲੜੀ ਤਹਿਤ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਹੁਣ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ, ਸਾਡੇ ਸ਼ਹਿਰ ਦੇ ਵਿੱਚ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਆਪਣੇ ਆਪ ਦੇ ਵਿੱਚ ਬਹੁਤ ਵੱਡਾ ਧਾਰਮਿਕ ਤੇ ਸਮਾਜ ਸੇਵੀ ਚਿਹਰਾ ਨੇ। ਵੈਸੇ ਵੀ ਜਦ ਜਦ ਸ਼ਹਿਰ ਨੂੰ ਜ਼ਰੂਰਤ ਪੈਂਦੀ ਹੈ, ਜਦ ਜਦ ਜ਼ਰੂਰਤਮੰਦਾਂ ਨੂੰ ਲੋੜ ਪੈਂਦੀ ਹੈ, ਤਾਂ ਉਹ ਆਪਣਾ ਕੰਟਰੀਬਿਊਸ਼ਨ ਦੇਣ ਦੇ ਲਈ ਹਮੇਸ਼ਾ ਇੱਕ ਸਟੈਪ ਅਬਾਵੇ ਚਾਹੁੰਦੇ ਨੇ ਜੀ। ਬਹੁਤ ਵਧੀਆ ਆਪਣਾ ਕੰਮਕਾਰ ਕਰਦੇ ਨੇ, ਬਟ ਟਾਈਮ ਹੈ ਹਮੇਸ਼ਾ ਅਜਿਹੇ ਕੰਮਾਂ ਨੂੰ, ਸਥਾਨੀਏ ਕੰਮ ਹੋ ਗਏ ਜੀ, ਧਾਰਮਿਕ ਕਾਰਜ ਹੋ ਗਏ, ਸਮਾਜ ਸੇਵੀ ਦੇ ਕਾਰਜ ਹੋ ਗਏ, ਆਪਣੇ ਟਾਈਮ 'ਚੋਂ ਕੀਮਤੀ ਸਮਾਂ ਕੱਢ ਕੇ ਉਹਨਾਂ ਨੂੰ ਵੀ ਦਿੰਦੇ ਨੇ। ਤਾਂ ਹੀ ਲੋਕ ਜਾਣਨਾ ਚਾਹੁੰਦੇ ਨੇ ਕਿ ਕੌਣ ਨੇ ਇਹ ਸ਼ਖਸੀਅਤਾਂ। ਹੁਣ ਅਸੀਂ ਜਿਹਦੇ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਜੀ, ਪ੍ਰੋਗਰੈਸਿਵ ਪੈਨਲ ਫॉर ਐਜੂਕੇਸ਼ਨ ਦੇ ਸੁਬੋਧ ਮਿੱਤਲ ਜੀ, ਜਿਨ੍ਹਾਂ ਦਾ ਸੀਰੀਅਲ ਨੰਬਰ ਹੈ ਚੌਂਤੀ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਆਪਣੀ ਆਵਾਜ਼ ਆਵਾਮ ਤੱਕ ਪਹੁੰਚਾਉਣ ਲਈ ਮੌਕਾ ਦਿੱਤਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਰ ਹਰਪ੍ਰੀਤ ਆਹਲੂਵਾਲੀਆ ਜੀ ਦਾ ਔਰ ਵਿੱਕੀ ਵਡੇਰਾ ਜੀ ਦਾ।
Welcome and best of luck for contest sir. Sir, ਆਪਾਂ ਦੇਖਿਆ ਵਾ ਜੀ, ਇਹ ਅਦਾਰੇ ਇੱਕ ਲੈਗੇਸੀ ਤੇ ਡਿਵੈਲਪਮੈਂਟ ਦਾ ਇੱਕ ਜੀਂਦੀ ਜਾਗਦੀ ਮਿਸਾਲ ਨੇ। ਸਰ, ਅਸੀਂ ਪਬਲਿਕ ਤੱਕ, ਵੋਟਰਸ ਤੱਕ ਇਹ ਗੱਲ ਪਹੁੰਚਾਉਂਦੇ ਹਾਂ ਕਿ ਕੀ ਵਿਜ਼ਨ, ਕੀ ਥੋਟਸ, ਕੀ ਪਲਾਨਸ ਤੇ ਕੀ ਬੈਟਰਮੈਂਟ ਦੇ ਸਟਰਕਚਰ ਨੇ ਜਿਹੜੇ ਤੁਹਾਡੇ ਪੈਨਲ ਕਹਿ ਲਈਏ ਜਾਂ ਉਮੀਦਵਾਰ ਸਾਹਿਬਾਨ ਨੇ ਜਿਹੜੇ ਉਹ ਲੈ ਕੇ ਇਸ ਵਾਰੀ ਪਬਲਿਕ ਕੋਲ ਤੇ ਵੋਟਰਸ ਦੀ ਕਚਹਿਰੀ 'ਚ ਜਾ ਰਹੇ ਨੇ।
ਵੈਸੇ ਤਾਂ ਦੇਖੋ, ਮੈਂ ਵੀ ਇੱਥੇ ਹੀ ਪੜ੍ਹਿਆ, ਇੱਥੇ ਹੀ ਬੀ ਐਸ ਸੀ ਮੈਡੀਕਲ ਮੈਂ ਕੀਤੀ ਹੈ ਇਸੇ ਅਦਾਰੇ 'ਚ, A S senior secondary school 'ਚ। ਟੈਂਥ ਤੋਂ ਬਾਅਦ ਪ੍ਰੈਪ ਮੈਂ ਪਲਾ ਜਾ ਕੇ A S college for boys 'ਚ ਕੀਤੀ। ਉਦੋਂ ਬੀ ਐਸ ਸੀ ਮੈਡੀਕਲ ਕਰਕੇ ਮੈਂ ਉੱਥੋਂ ਆਪਣੀ ਸਿੱਖਿਆ ਪ੍ਰਾਪਤ ਕੀਤੀ ਹੈ ਅਤੇ ਮੈਂ ਉੱਥੇ ਕਾਲਜ 'ਚ ਬਹੁਤ ਸਕਰੀਏ ਰਿਹਾ। ਲਾਸਟ ਈਅਰ 'ਚ ਮੈਂ ਉੱਥੇ ਸਟੂਡੈਂਟ ਯੂਨੀਅਨ ਦਾ ਪ੍ਰਧਾਨ ਵੀ ਬਣਿਆ ਅਤੇ ਮੈਂ ਉਹਦੀ ਕਾਲਜ ਦੀ ਡਿਵੈਲਪਮੈਂਟ ਦਿਲੋਂ ਚਾਹੁੰਦਾ ਵੀ ਉੱਥੇ ਕੋਈ ਡਿਵੈਲਪਮੈਂਟ ਹੋਵੇ। ਇਸੇ ਲਈ ਮੈਂ ਇਸ ਕੰਟੈਸਟ 'ਚ ਭਾਗ ਲੈ ਰਿਹਾ ਅਤੇ ਮੇਰੇ ਮਨ ਦੀ ਇੱਛਾ ਹੈ ਕਿ ਜਿਹੜਾ ਸਾਡਾ ਸਕੂਲ ਹੈ, ਕਾਲਜ ਹੈ, ਜਿੰਨੇ ਵੀ ਇੰਸਟੀਚਿਊਟ ਦੇ ਅੰਦਰ ਅੰਡਰ ਆਉਂਦੇ ਨੇ ਇਹ ਅਦਾਰੇ, ਚਾਰ ਸਾਡੇ ਕਾਲਜ ਨੇ, ਤਿੰਨ ਸਕੂਲ ਨੇ, ਇਹ ਸਾਰੇ ਇੰਨੀ ਕੁ ਤਰੱਕੀ ਕਰਨ, ਇਹਨਾਂ ਦਾ ਵਰਲਡ ਵਾਈਡ ਜਿਹੜਾ ਡਿਵੈਲਪਮੈਂਟ ਹੋ ਜਾਵੇ, ਕਿਉਂਕਿ ਜਿੰਨੀ ਇੰਟਰਨੈਸ਼ਨਲ ਲੈਵਲ 'ਤੇ ਜਿਹੜੀ ਸਟੱਡੀ ਹੋ ਰਹੀ ਹੈ, ਜਿਹੜੀ ਮਤਲਬ ਬੱਚਿਆਂ ਨੂੰ ਕੁਆਲਿਟੀ ਓਰੀਐਂਟਡ ਚਾਹੀਦੀ ਹੈ ਸਟੱਡੀ, ਅਸੀਂ ਉਹ ਚਾਹੁੰਦੇ ਹਾਂ ਵੀ ਇਹ ਬੱਚਿਆਂ ਨੂੰ ਇੱਥੇ ਖੰਨੇ ਅਸੀਂ ਪ੍ਰੋਵਾਈਡ ਕਰਵਾਈਏ। ਸਾਡਾ ਇਹ ਵਿਜ਼ਨ, ਸਾਡੇ ਪੈਨਲ ਦਾ ਵਿਜ਼ਨ ਵੀ ਇਹੀ ਹੈ ਵੀ ਇੰਟਰਨੈਸ਼ਨਲ ਲੈਵਲ ਦੀ ਸਟੱਡੀ ਇਹਨਾਂ ਕੋਲ ਆਵੇ, ਨਵੇਂ ਨਵੇਂ ਕੋਰਸਿਸ ਸ਼ੁਰੂ ਕਰੀਏ ਜਿਨ੍ਹਾਂ ਵਿੱਚ ਜਿਹੜੀ ਕਿ ਬੱਚਿਆਂ ਨੂੰ ਨਾਲ ਨਾਲ ਦੀ ਨਾਲ ਜੋਬਸ ਓਰੀਐਂਟਡ ਕੋਰਸਿਸ ਹੋਣ, ਤਾਂ ਕਿ ਜਿਵੇਂ ਟੈਂਨਥ ਔਰ ਪਲੱਸ ਟੂ ਦੇ ਬੱਚੇ ਅਗਰ ਸਟੱਡੀ ਛੱਡਦੇ ਨੇ ਤਾਂ ਉਹਨਾਂ ਕੋਲ ਕੋਈ ਸਕਿੱਲ ਹੋਵੇ ਤਾਂ ਕਿ ਉਹ ਕੋਈ ਜੋਬ ਕਰ ਸਕਣ। ਮਤਲਬ ਉਹਨਾਂ ਨੂੰ ਇਹ ਨਾ ਹੋਵੇ ਵੀ ਟੈਂਨਥ ਤੋਂ ਬਾਅਦ ਜਾਂ ਪਲੱਸ ਟੂ ਤੋਂ ਬਾਅਦ ਇੱਦਾਂ ਹੀ ਵਿਹਲਿਆਂ ਫਿਰਨਾ ਪਵੇ। ਅਤੇ ਇੱਦਾਂ ਹੀ ਗ੍ਰੈਜੂਏਸ਼ਨ ਤੋਂ ਬਾਅਦ ਉਹਨਾਂ ਦੇ ਅਕੋਰਡਿੰਗ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਬੱਚਿਆਂ ਨੂੰ ਵੀ ਮਤਲਬ ਅੱਛੀ ਕੋਈ ਐਸੀ ਜੋਬ ਮਿਲੇ ਤਾਂ ਕਿ ਉਹ ਵਿਹਲੇ ਨਾ ਫਿਰਨ, ਉਹਨਾਂ ਨੂੰ ਸਟੱਡੀ ਦਾ ਬੈਨੀਫਿਟ ਮਿਲੇ। ਇੱਦਾਂ ਦੇ ਕੁਛ ਕੋਰਸਿਸ ਲਿਆਉਣ ਦੀ ਸਾਡੀ ਦਿਲੋਂ ਇੱਛਾ ਹੈ। ਬਾਕੀ ਇਸ ਤੋਂ ਇਲਾਵਾ ਮਤਲਬ ਮੇਰੀ ਇਹ ਇੱਛਾ ਹੈ ਵੀ ਇੱਥੇ ਸਪੋਰਟਸ ਦੇ ਵਿੱਚ ਵੀ ਮਤਲਬ ਜਿੰਨੀ ਤਰੱਕੀ ਹੋ ਸਕਦੀ ਹੈ ਉਹ ਕੀਤੀ ਜਾਵੇ, ਕਿਉਂਕਿ ਮੈਂ ਖੁਦ ਬੈਡਮਿੰਟਨ ਖੇਡਦਾ ਰਿਹਾ ਔਰ ਮੈਂ ਨੈਸ਼ਨਲ ਲੈਵਲ ਤੱਕ ਸਕੂਲ 'ਚ ਗਿਆ ਔਰ ਇੰਟਰਵਰਸਿਟੀ ਮੈਂ ਕਾਲਜ ਵੱਲੋਂ ਖੇਲੀ। ਅਤੇ ਮੇਰਾ ਮਨ ਹੈ ਵੀ ਸਪੋਰਟਸ ਲਈ ਵੀ ਸਾਨੂੰ ਬਹੁਤ ਕੁਛ ਕਰਨ ਦੀ ਲੋੜ ਹੈ ਇੱਥੇ, ਤਾਂ ਕਿ ਬਹੁਤ ਬੱਚੇ ਸਪੋਰਟਸ ਦੇ ਵਿੱਚ ਇਹ ਵਾਂਝੇ ਰਹਿ ਜਾਂਦੇ ਨੇ। ਸਪੋਰਟਸ ਲਈ ਆਪਾਂ ਕੁਛ ਕਰੀਏ, ਉਹਨਾਂ ਨੂੰ ਐਸੇ ਮਾਹੌਲ ਦਈਏ, ਐਸਾ ਐਟਮੋਸਫੀਅਰ ਦਈਏ, ਕੁਛ ਫੰਡਸ ਐਸੇ ਉਹਨਾਂ ਲਈ ਕ੍ਰੀਏਟ ਕਰੀਏ ਤਾਂ ਕਿ ਉਹ ਬੱਚੇ ਕਿਸੇ ਫੰਡ ਵਜੋਂ ਵੀ ਨਾ ਰਹਿ ਜਾਣ।
ਬਹੁਤ ਵਧੀਆ ਸਰ ਨੇ ਗੱਲ ਕਹੀ ਹੈ ਕਿ ਸਟੱਡੀ ਦੇ ਨਾਲ ਨਾਲ ਸਪੋਰਟਸ ਦੇ ਵਿੱਚ ਤੇ overall development plus skill development ਸਭ ਉਹਨਾਂ ਦੇ ਵਿਜ਼ਨ ਦਾ ਹਿੱਸਾ ਹੈ। ਸਰ, ਫੰਡਸ ਦੀ ਗੱਲ ਕੀਤੀ ਹੈ ਜੀ, ਆਪਾਂ ਸਾਰੇ ਜਾਣਦੇ ਹਾਂ ਕਿਸੇ ਵੀ ਅਦਾਰੇ ਨੂੰ ਚਲਾਉਣ ਲਈ ਇਨੀਸ਼ੀਅਲ ਜਿਹੜੀ ਜ਼ਰੂਰਤ ਹੈ ਉਹ ਫੰਡਸ ਦੀ ਹੈ। ਤਾਂ ਸਰ, ਫੰਡਸ ਕ੍ਰੀਏਟ ਕਰਨਾ ਆਪਣੇ ਆਪ ਦੇ ਵਿੱਚ ਬੜਾ ਚੈਲੰਜਿੰਗ ਹੁੰਦਾ ਵਾ, ਕਿਉਂਕਿ ਇਹ sir no profit no loss ਅਦਾਰੇ ਨੇ। ਤਾਂ ਤੁਹਾਡੇ ਵਿਜ਼ਨ ਦੇ ਵਿੱਚ ਸਰ ਫੰਡਿੰਗ ਨੂੰ ਲੈ ਕੇ ਵੀ ਕੋਈ ਪਲਾਨ ਹੈਗਾ ਵਾ ਜਿਹੜਾ ਤੁਸੀਂ ਸਰ ਸਾਡੇ ਵੋਟਰਾਂ ਨਾਲ ਸਾਂਝਾ ਕਰਨਾ ਚਾਹੋ?
ਜੀ ਜੀ ਦੇਖੋ, ਫੰਡਸ ਇਕੱਠਾ ਕਰਨਾ ਇੱਕ ਬੜਾ ਬੜਾ ਚੈਲੰਜ ਤਾਂ ਹੁੰਦਾ, ਪਰ ਜਦੋਂ ਅਸੀਂ ਆਪਣੇ ਮਨ 'ਚ ਇੱਕ ਧਾਰ ਲੈਂਦੇ ਹਾਂ ਵੀ ਅਸੀਂ ਇਹ ਕੰਮ ਕਰਨਾ, ਤਾਂ ਉਹ ਅਸੀਂ ਕਰ ਪਾਉਂਦੇ ਹਾਂ। ਇਸ ਪਿੱਛੇ ਜੇ ਅਸੀਂ ਕੋਈ ਇੱਕ ਕੰਮ ਐਸਾ ਹੀ ਧਾਰਿਆ ਮਨ 'ਚ ਔਰ ਬੜਾ ਬੜਾ ਪ੍ਰੋਜੈਕਟ ਸੀਗਾ, ਤਿੰਨ ਕਰੋੜ ਦਾ ਪ੍ਰੋਜੈਕਟ ਸੀ, ਅਸੀਂ ਉੱਥੇ ਦੋ ਕਰੋੜ ਰੁਪਇਆ ਖਰਚ ਚੁੱਕੇ ਹਾਂ। ਮਤਲਬ ਉਹ ਸਭ ਪਬਲਿਕ ਦੀ ਪਬਲਿਕ ਨੂੰ ਪਤਾ ਹੈ ਵੀ ਕਿੱਥੇ ਪੈਸੇ ਲਗਾ ਰਹੇ ਆ ਅਤੇ ਕੌਣ ਬੰਦੇ ਲਗਾ ਰਹੇ ਆ ਪੈਸੇ। ਤਾਂ ਇਸ ਤਰ੍ਹਾਂ ਪੈਸੇ ਮਿਲਣਾ ਕੋਈ ਮੁਸ਼ਕਿਲ ਬਾਤ ਨਹੀਂ ਹੁੰਦੀ। ਉਹਨੂੰ ਅਸੀਂ ਜਿਵੇਂ ਅਸੀਂ ਲੋਕ ਬਿਜ਼ਨਸਮੈਨ ਆ, ਸਾਨੂੰ ਇਹ ਵੀ ਪਤਾ ਵੀ ਪੈਸਾ ਇਕੱਠਾ ਕਰਨਾ ਕਿੱਥਾਂ ਕਿੱਦਾਂ ਹੋ ਸਕਦਾ। ਸਾਡੇ ਨਾਲ ਐਲੂਮਨੀ ਐਸੋਸੀਏਸ਼ਨਸ ਨੇ, ਸਾਡੇ ਨਾਲ ਸ਼ਹਿਰ ਦੇ ਅੱਛੇ ਅੱਛੇ ਇੰਡਸਟਰੀਲਿਸਟ ਨੇ, ਔਰ ਇਹ ਤੋਂ ਇਲਾਵਾ ਸਾਡੇ ਕੋਲ ਕਈ ਐਸੇ ਫੰਡਸ ਹੁੰਦੇ ਨੇ ਜਿਹੜੇ ਕਿ ਅਸੀਂ ਸੀ ਐਸ ਆਰ ਫੰਡਸ ਹੁੰਦੇ ਨੇ, ਜਿਨ੍ਹਾਂ ਤੋਂ ਅਸੀਂ ਪੈਸੇ ਲਿਆ ਕੇ ਇੱਥੇ ਲਗਵਾ ਸਕਦੇ ਹਾਂ। ਔਰ ਮੈਨੂੰ ਲੱਗਦਾ ਸਾਡੇ ਜਿਹੜੇ ਪੈਨਲ 'ਚ ਲੋਕ ਨੇ, ਜਿੰਨੇ ਵੀ ਅਸੀਂ ਲੋਕ ਖੜ੍ਹੇ ਹਾਂ, ਸਭ ਇੰਡਸਟਰੀਲਿਸਟ ਔਰ ਬਿਜ਼ਨਸਮੈਨ ਹੀ ਜ਼ਿਆਦਾ, ਅਤੇ ਸਾਡੇ ਲੋਕਾਂ ਕੋਲ ਬੜੇ ਅੱਛੇ ਲਿੰਕਸ ਹੁੰਦੇ ਆ ਵੀ ਅਸੀਂ ਜਿੱਥੋਂ ਫੰਡਸ ਮੁਹੱਈਆ ਕਰਾ ਸਕਦੇ ਹਾਂ। ਔਰ ਬੱਚਿਆਂ ਲਈ, ਨੀਡੀ ਸਟੂਡੈਂਟਸ ਲਈ ਵੀ ਅਸੀਂ ਕੁਝ ਐਸਾ ਸਕੀਮ ਸੋਚਦੇ ਹਾਂ, ਜਿਹੜੇ ਪੂਅਰ ਸਟੂਡੈਂਟ ਜਾਂ ਨੀਡੀ ਨੇ, ਜਿਨ੍ਹਾਂ ਨੂੰ ਬੁੱਕਸ ਲੈਣਾ ਜਾਂ ਫੀਸ ਦੇਣਾ ਮੁਸ਼ਕਿਲ ਲੱਗਦਾ, ਉਹਨਾਂ ਲਈ ਵੀ ਅਸੀਂ ਕੁਝ ਫੰਡ ਦੀ ਅਰੇਂਜ ਕਰਨ ਦੀ ਸੋਚ ਰਹੇ ਹਾਂ ਵੀ ਤਾਂ ਕਿ ਅਲੱਗ ਤੋਂ ਇੱਕ ਫੰਡ ਤਿਆਰ ਕੀਤਾ ਜਾਵੇ ਤਾਂ ਕਿ ਉਹ ਬੱਚੇ ਵੀ ਅੱਗੇ ਆਪਣਾ ਫਿਊਚਰ ਬਣਾ ਸਕਣ ਔਰ ਆਪਣੇ ਘਰ ਬਾਰ ਨੂੰ ਚਲਾ ਸਕਣ।
ਬਹੁਤ ਅੱਛੀ ਗੱਲ ਹੈ ਜੀ। ਡਿਜ਼ਰਵ ਬੱਚੇ ਹੁੰਦੇ ਨੇ, ਨੀਡੀ ਬੱਚੇ ਹੁੰਦੇ ਨੇ, ਕਈ ਵਾਰੀ ਬਿਲੋ ਪਾਵਰਟੀ ਲਾਈਨ ਬੱਚੇ ਹੁੰਦੇ ਨੇ, ਬਹੁਤ ਪੋਟੈਂਸ਼ੀਅਲ ਹੁੰਦੀ ਹੈ, ਬੜੀ ਕੈਪੇਬਿਲਿਟੀ ਹੁੰਦੀ ਹੈ, ਬਟ ਫੰਡਸ ਦੀ ਕਮੀ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਤਰੱਕੀ ਹੈ ਉਹਦੇ ਵਿੱਚ ਰੁਕਾਵਟ ਬਣ ਜਾਂਦੀ ਹੈ। ਸਰ, ਆਪਾਂ ਦੇਖਿਆ ਕਿ first time in history ever, ਇੱਕ ਸੌ ਬਾਰਾਂ ਸਾਲਾਂ ਦੇ ਇਤਿਹਾਸ 'ਚ ਪਹਿਲੀ ਵਾਰ ਹੋ ਰਿਹਾ ਕਿ ਸਰ ਥਰਡ ਪੈਨਲ ਹੈ ਜਿਹੜਾ ਉਹ ਕੰਟੈਸਟ ਕਰਨ ਜਾ ਰਿਹਾ ਵਾ, ਕਿਉਂਕਿ ਇੱਕ ਤਾਂ ਉਹ ਗਵਰਨਮੈਂਟ ਸਪੋਰਟਡ ਪੈਨਲ ਹੈ ਸਰ, ਬੜੀ ਚੰਗੀ ਗੱਲ ਹੈ, ਸ਼ਹਿਰ ਦੇ ਵਿੱਚ ਜਿੰਨੇ ਮਰਜ਼ੀ ਬੰਦੇ ਕੰਟੈਸਟ ਕਰ ਸਕਦੇ ਨੇ। ਤਾਂ ਸਰ, ਤੁਹਾਡਾ ਪ੍ਰੋਗਰੈਸਿਵ ਪੈਨਲ ਤੀਜੇ ਪੈਨਲ ਦੇ ਆਉਣ ਨੂੰ ਕਿਸ ਹਿਸਾਬ 'ਚ ਦੇਖਦਾ ਹੈ?
ਦੇਖੋ, ਇਹਦੇ ਨਾਲ ਕੋਈ ਫਰਕ ਨਹੀਂ ਪਏਗਾ, ਕਿਉਂਕਿ ਲੋਕ ਜਾਣਦੇ ਨੇ। ਲੋਕਾਂ ਦੀ ਕਚਹਿਰੀ 'ਚ ਅਸੀਂ ਜਿੰਨੇ ਮਰਜ਼ੀ, ਅਗਰ ਹੁਣ ਤਰਤਾਲੀ ਖੜ੍ਹੇ ਹੈ ਤਾਂ ਪੰਜਾਹ ਵੀ ਹੋ ਜਾਈਏ, ਸੱਠ ਵੀ ਹੋ ਜਾਈਏ, ਲੋਕਾਂ ਨੂੰ ਤਾਂ ਸਿਰਫ ਇਹ ਚਾਹੀਦਾ, ਪਬਲਿਕ ਨੂੰ ਇਹ ਚਾਹੀਦਾ, ਜਿਹੜੇ ਸਾਡੇ ਵੋਟਰਸ ਨੇ ਬਹੁਤ ਸਮਝਦਾਰ ਨੇ, ਉਹਨਾਂ ਨੂੰ ਹਰ ਗੱਲ ਦੀ ਸਮਝ ਹੈ, ਉਹਨਾਂ ਨੂੰ ਪਤਾ ਵੀ ਕਿਹੜੇ ਲੋਕਾਂ ਨੂੰ ਅਸੀਂ ਵੋਟ ਪਾਉਣੀ ਹੈ, ਕਿਉਂਕਿ ਵੋਟ ਇੱਕ ਐਸਾ ਅਧਿਕਾਰ ਹੈ ਜਿਹਦੇ ਨਾਲ ਲੋਕਤੰਤਰ ਦੇ ਵਿੱਚ ਐਸਾ ਅਧਿਕਾਰ ਹੈ ਵੀ ਹਰ ਬੰਦਾ ਇਹ ਸੋਚ ਸਕਦਾ ਵੀ ਮੈਂ ਇਹਨੂੰ ਵੋਟ ਪਾ ਕੇ ਅੱਗੇ ਲਿਆਉਣਾ। ਤਾਂ ਜਿੰਨੇ ਦੇ ਲੋਕ ਅੱਛੇ ਚੁਣਨਗੇ, ਜਿਨ੍ਹਾਂ ਨੂੰ ਜਿੰਨੇ ਮਰਜ਼ੀ ਲੋਕ ਹੋਣ, ਜਿਹਨਾਂ ਨੂੰ ਪਤਾ ਵੀ ਅਸੀਂ ਅੱਛੇ ਲੋਕਾਂ ਨੂੰ ਚੁਣਨਾ ਤਾਂ ਉਹ ਅੱਛੇ ਲੋਕ ਚੁਣਨਗੇ। ਉਹ ਆ ਕੇ ਇਸ ਇਸ ਬਹੁਤ ਬੜੀਆ, ਦੇਖੋ, ਇਹ ਧਰੋਹਰ ਹੈ ਸ਼ਹਿਰ ਦੀ ਜਿਹਨੂੰ ਅਸੀਂ ਸਾਂਭਣਾ। ਅਸੀਂ ਧਰੋਹਰ ਨੂੰ ਸਾਂਭਣ ਲਈ ਅੱਗੇ ਆਏ ਹਾਂ, ਨਾ ਕਿ ਸਾਡਾ ਕੋਈ ਨਿੱਜੀ ਮਕਸਦ ਹੈ, ਕਿਉਂਕਿ ਅਸੀਂ ਲੋਕ ਇੱਥੇ ਪੜ੍ਹੇ ਹਾਂ, ਸਾਡਾ ਇਹਨਾਂ ਨਾਲ ਅਟੈਚਮੈਂਟਸ ਹੈ ਔਰ ਸਾਡਾ ਇੱਕ ਮਨ ਲੱਗਦਾ ਵੀ ਸਾਨੂੰ ਇਹ ਸਾਨੂੰ ਕਰਨਾ ਚਾਹੀਦਾ, ਕਿਉਂਕਿ ਮੇਰੇ ਬੱਚੇ ਖੁਦ ਪੜ੍ਹੇ ਹੈ, ਉਹਨਾਂ ਨੂੰ ਸਾਨੂੰ ਬਾਹਰ ਭੇਜਣਾ ਪਿਆ। ਮੇਰੇ ਬੇਟੇ ਨੇ ਐਲ ਐਲ ਐਮ ਕਰੀ, ਉਹਨਾਂ ਨੂੰ ਸਾਨੂੰ ਬਾਹਰ ਭੇਜਣਾ ਪਿਆ। ਬੇਟੀ ਨੇ ਇੰਜੀਨੀਅਰਿੰਗ ਕਰੀ, ਉਹਨੂੰ ਬਾਹਰ ਭੇਜਣਾ ਪਿਆ। ਮੇਰੇ ਮਨ 'ਚ ਇੱਕ ਜ਼ੀਲ ਹੈ ਵੀ ਸਾਡੇ ਲੋਕ ਜਿਹੜੇ ਬੱਚੇ ਸਾਡੇ ਇੱਥੇ ਜਿੰਨੇ ਵੀ ਨੇ, ਉਹ ਬਾਹਰ ਕਿਉਂ ਜਾਣ, ਸਾਡੇ ਅਦਾਰਿਆਂ 'ਚ ਹੀ ਪੜ੍ਹਨ, ਸਾਡੇ ਕੋਲ ਇੱਥੇ ਇੱਥੇ ਪ੍ਰੋਫੈਸ਼ਨਲ ਕੋਰਸਿਸ ਹੋਣ ਬਹੁਤ ਅੱਛੀ ਤਰੀਕੇ, ਕਿਉਂਕਿ ਸਾਡੇ ਕੋਲ ਇਨਫਰਾਸਟਰਕਚਰ ਸਾਰਾ ਪਿਆ, ਸਿਰਫ ਸਾਨੂੰ ਅੱਗੇ ਲੈ ਕੇ ਵਿਜ਼ਨ ਦੀ ਲੋੜ ਹੈ ਵੀ ਆਪਾਂ ਸੋਲਾਂ ਦੇ ਸਾਡੇ ਸਾਡੇ ਕੰਟੈ ਕੰਟੈਸਟੈਂਟ ਖੜ੍ਹੇ ਨੇ ਇਸ ਵਾਰੀ, ਅਤੇ ਸਾਡੇ ਲੋਕ ਸਾਰੇ ਮਨ 'ਚ ਇੱਕੋ ਹੀ ਜ਼ੀਲ ਹੈ ਵੀ ਅਸੀਂ ਇਹ ਲੋਕ ਅੱਗੇ ਇਕੱਠੇ ਹੋ ਕੇ ਇਸ ਅਦਾਰਿਆਂ ਲਈ ਟਾਈਮ ਵੀ ਦੇਵਾਂਗੇ ਔਰ ਆਪਣਾ ਕਹਿੰਦੇ ਤਨ ਮਨ ਧਨ ਦੇ ਕੇ ਇਹਨਾਂ ਅਦਾਰਿਆਂ ਨੂੰ ਤਰੱਕੀ 'ਤੇ ਲਿਜਾਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਇਹ ਅਦਾਰੇ ਸਾਡੇ ਸ਼ਹਿਰ ਦੇ ਵਰਲਡ ਦੇ ਵਿੱਚ ਮਿਸਾਲ ਬਣਨ।
ਬਹੁਤ ਵਧੀਆ ਸਰ ਨੇ ਗੱਲ ਕਹੀ ਹੈ ਕਿ ਇਹ ਅਦਾਰਿਆਂ ਨੂੰ ਵਰਲਡ ਦੇ ਵਿੱਚ ਮਿਸਾਲ ਬਣਨਾ ਚਾਹੀਦਾ ਵਾ, ਬਣਨਾ ਚਾਹੀਦਾ ਵੀ ਹੈ ਜੀ। ਇੱਕ ਸੌ ਬਾਰਾਂ ਸਾਲ ਪੁਰਾਣੀ ਲੈਗੇਸੀ ਹੈ ਇਹਨਾਂ ਦੀ ਤੇ ਇਹਨਾਂ ਦੇ ਵਿਕਾਸ ਦੇ ਉੱਤੇ ਸਾਰੇ ਸ਼ਹਿਰ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਸਾਰੇ ਸ਼ਹਿਰ ਦੇ ਇਮੋਸ਼ਨਸ ਜੁੜੇ ਹੋਏ ਨੇ ਤੇ ਕੋਈ ਨਾ ਕੋਈ ਡਾਇਰੈਕਟ ਇਨਡਾਇਰੈਕਟ ਵੇ ਦੇ ਵਿੱਚ ਇਹਨਾਂ ਅਦਾਰਿਆਂ ਦੇ ਨਾਲ ਸਾਡੇ ਸ਼ਹਿਰ ਵਾਸੀ ਤੇ ਆਲੇ ਦੁਆਲੇ ਟੱਚ ਅਪ ਏਰੀਏ ਦਾ ਬੰਦਾ ਜ਼ਰੂਰ ਜੁੜਿਆ ਹੋਇਆ। ਸਰ, ਲਾਸਟ ਦੇ ਵਿੱਚ ਤੁਹਾਡਾ ਸਮਾਂ ਬੜਾ ਕੀਮਤੀ ਹੈ, ਵੋਟਰਸ ਨੂੰ ਆਪਣੇ ਪੈਨਲ ਵੱਲੋਂ ਜਾਂ ਆਪਣੇ ਬਿਹਾਫ ਦੇ ਉੱਤੇ ਕੀ ਮੈਸੇਜਿੰਗ ਕਰਨਾ ਚਾਹੁੰਦੇ ਹੋ?
ਮੈਂ ਵੋਟਰਸ ਨੂੰ ਇਹੀ ਅਪੀਲ ਕਰਦਾ ਵੀ ਉਹ ਜਿਹਨੂੰ ਵੀ ਵੋਟ ਪਾਉਣ, ਉਹ ਇਹ ਸੋਚ ਕੇ ਪਾਉਣ ਵੀ ਇਹਨਾਂ ਦੇ ਹੱਥ 'ਚ ਅਸੀਂ ਐਡਾ ਵੱਡਾ ਅਦਾਰਾ ਦੇ ਰਹੇ ਹਾਂ, ਕਿਉਂਕਿ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਵਿੱਚ ਸਾਰੀ ਜਿੰਨੀ ਵੀ ਜ਼ਿੰਮੇਵਾਰੀ ਹੈ ਉਹ ਵੋਟਰਸ ਦੀ ਬਣਦੀ ਹੈ। ਇਹ ਨਾ ਹੋਵੇ ਕਿ ਆਪਾਂ ਗਲਤ ਬੰਦੇ ਚੁਣ ਕੇ ਉੱਥੇ ਭੇਜ ਦਈਏ। ਆਪਣੀ ਮੇਰੀ ਇਹ ਰਿਕੁਐਸਟ ਹੈ ਸਾਰੇ ਵੋਟਰਸ ਨੂੰ ਵੀ ਤੁਸੀਂ ਕੁਆਲਿਟੀ ਦੇਖੋ, ਬੰਦੇ ਦੀ ਐਜੂਕੇਸ਼ਨ ਦੇਖੋ, ਬੰਦੇ ਦੀ ਇਮਾਨਦਾਰੀ ਦੇਖੋ, ਵੀ ਅਗਰ ਜੋ ਬੰਦੇ ਦੀ ਜੇ ਕੁਆਲਿਟੀਜ਼ ਹੈਗੀਆਂ ਨੇ ਤਾਂ ਉਹਨੂੰ ਭੇਜੋ।
ਚਾਹੇ ਉਹ ਕੋਈ ਵੀ ਹੈ, ਪਰ ਇਹ ਮੈਂ ਤੁਹਾਨੂੰ ਅਸ਼ੋਰ ਦਵਾਉਂਦਾ ਵੀ ਸਾਡਾ ਜਿਹੜਾ ਪੈਨਲ ਹੈ ਉਹ ਸਾਰੀਆਂ ਕੁਆਲਿਟੀਜ਼ ਦੇ ਉੱਤੇ ਪੂਰਾ ਖਰਾ ਉਤਰਦਾ ਔਰ ਉਤਰੇਗਾ। ਇਸ ਗੱਲ ਦੀ ਮੈਂ ਅਸ਼ੋਰੈਂਸ ਤੁਹਾਨੂੰ ਦਵਾਉਂਦਾ। ਇਸ ਲਈ ਮੈਂ ਵੋਟਰਸ ਨੂੰ ਅਪੀਲ ਕਰਦਾ ਵੀ ਜਿਹੜਾ ਪ੍ਰੋਗਰੈਸਿਵ ਪੈਨਲ ਫॉर ਐਜੂਕੇਸ਼ਨ ਹੈ ਸਾਡਾ, ਇਹਨੂੰ ਤੁਸੀਂ ਪੂਰੇ ਆਪਣੀ ਵੋਟਸ ਦੇ ਕੇ ਕਾਮਯਾਬ ਕਰੋ, ਤਾਂ ਕਿ ਅਸੀਂ ਤੁਹਾਡੀ ਕਚਹਿਰੀ 'ਚ ਆ ਕੇ ਲੋਕਾਂ ਨੂੰ ਦਿਖਾਈਏ ਵੀ ਕਾਮਯਾਬੀ ਕਿਸ ਤਰ੍ਹਾਂ ਹੁੰਦੀ ਹੈ, ਕਿੱਦਾਂ ਇਹ ਅਦਾਰੇ ਨੂੰ ਅਸੀਂ ਅਸੀਂ ਸੌ ਸਾਲ ਦਾ ਵਿਜ਼ਨ ਲੈ ਕੇ ਚੱਲ ਰਹੇ ਹਾਂ, ਤਾਂ ਕਿ ਸੌ ਸਾਲ ਬਾਅਦ ਵੀ ਅਗਰ ਕੋਈ ਆ ਕੇ ਪੁੱਛੇਗਾ ਤਾਂ ਲੱਗੇਗਾ ਵੀ ਵਾਕਈ ਇਹ ਕਾਲਜ ਦੀ ਤਰੱਕੀ ਹੋਈ ਹੈ, ਸਕੂਲ ਦੀ ਤਰੱਕੀ ਹੋਈ ਹੈ, ਇਹ ਸਾਰੇ ਸਕੂਲਾਂ ਦੀ ਤਰੱਕੀ ਹੋਈ ਹੈ। ਮੈਂ ਇਸ ਨਾਲ ਹੀ ਸਾਰੇ ਵੋਟਰਸ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿੰਨਾ ਪਿਆਰ ਉਹਨਾਂ ਨੇ ਸਾਨੂੰ ਪਿੱਛੇ ਦਿੱਤਾ, ਹੁਣ ਵੀ ਇੱਦਾਂ ਹੀ ਪਿਆਰ ਦੇਣਗੇ ਔਰ ਆਪਣਾ ਆਸ਼ੀਰਵਾਦ ਦੇ ਕੇ ਸਾਨੂੰ ਕਾਮਯਾਬ ਕਰਨਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
Thank you very much ਜੀ। ਇਹ ਸੀਗੇ ਸੁਬੋਧ ਮਿੱਤਲ ਜੀ, ਪ੍ਰੋਗਰੈਸਿਵ ਪੈਨਲ ਫॉर ਐਜੂਕੇਸ਼ਨ, ਜਿਨ੍ਹਾਂ ਦਾ ਸੀਰੀਅਲ ਨੰਬਰ ਹੈ ਚੌਂਤੀ। ਵੋਟਰਸ ਆਰ ਸੁਪਰੀਮ, ਸਾਰਿਆਂ ਦਾ ਇਹੀ ਕਹਿਣਾ ਵੈ ਜੀ। ਵੋਟ ਇੱਕ ਅਧਿਕਾਰ ਨਹੀਂ, ਇੱਕ ਜ਼ਿੰਮੇਵਾਰੀ ਵੀ ਹੈ ਤੇ ਪ੍ਰੋਪਰ ਇਮਾਨਦਾਰੀ ਦੇ ਨਾਲ ਆਪਾਂ ਨਿਭਾਈਏ ਤੇ ਉਹ ਨੁਮਾਇੰਦਿਆਂ ਨੂੰ ਅੱਗੇ ਲੈ ਕੇ ਆਈਏ ਜਿਹੜੇ ਕਿ ਇਹਨਾਂ ਦੀ ਲੈਗੇਸੀ ਤੇ ਡਿਵੈਲਪਮੈਂਟ ਦੇ ਨਾਲ ਜਸਟਿਸ ਕਰ ਸਕਣ। Thank you ਜੀ, thank you very much.